ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਅਤੇ ਹੋਸਟ ਸਤਪਾਲ ਸਿੰਘ ਰਤਨ। ਅਸੀਂ ਇੱਕ ਵਾਰ ਫੇਰ ਪਹੁੰਚੇ ਹਾਂ ਆਪਣਾ ਇੱਕ ਨਵਾਂ ਐਪੀਸੋਡ ਲੈ ਕੇ, ਪਿੰਡਾਂ ਦੀ ਸੱਥ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਉਹ ਸੱਥ ਹੈ ਜਿਹੜੀ ਆਮ ਤੌਰ ਤੇ ਪਿੰਡਾਂ 'ਚ ਦੇਖੀ ਜਾਂਦੀ ਹੈ, ਜਿਸ ਤੇ ਬਹਿ ਕੇ ਪਿੰਡ ਦੇ ਮਸਲੇ ਸੁਲਝਾਏ ਜਾਂਦੇ ਨੇ, ਪਿੰਡ ਦੀਆਂ ਮੁਸ਼ਕਲਾਂ ਇੱਕ ਮੰਚ ਤੇ ਬਹਿ ਕੇ ਹੱਲ ਕੀਤੀਆਂ ਜਾਂਦੀਆਂ ਨੇ ਤੇ ਜਿਸ ਵਿੱਚ ਪਿੰਡ ਦੇ ਬਜ਼ੁਰਗ, ਖਾਸ ਕਰ ਨੌਜਵਾਨਾਂ ਦਾ ਇੱਕ ਸਾਂਝਾ ਉਪਰਾਲਾ ਹੁੰਦਾ ਹੈ। ਅਸੀਂ ਪਿੰਡ ਦੀ ਪੰਚਾਇਤ ਨਾਲ ਗੱਲ ਕਰਾਂਗੇ, ਪਿੰਡ ਦੇ ਸਰਪੰਚ ਨਾਲ ਗੱਲ ਕਰਾਂਗੇ, ਪਿੰਡ ਦੀਆਂ ਮਹਿਲਾਵਾਂ ਨਾਲ ਗੱਲ ਕਰਾਂਗੇ, ਆਫਟਰ ਆਲ ਪਿੰਡ ਦੇ ਵਸਨੀਕਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਉਸਦੇ ਪਿੰਡ ਦੇ ਵਿੱਚ ਵਿਕਾਸ ਹੈ ਤੇ ਕੀ ਹੁਣ ਤੱਕ ਜਿਹੜੀਆਂ ਪਿੰਡ 'ਚ ਸਹੂਲਤਾਂ ਮਿਲੀਆਂ ਉਹ ਆਮ ਲੋਕਾਂ ਨੂੰ ਮਿਲ ਪਾਈਆਂ। ਅਸੀਂ ਸਰਪੰਚ ਸਾਹਿਬ ਨਾਲ ਕਰਾਂਗੇ। ਸਰਪੰਚ ਸਾਹਿਬ, ਪਤਾ ਲੱਗਿਆ ਹੈ ਕਿ ਤੁਹਾਡੀ ਦੂਸਰੀ ਸੈਕਿੰਡ ਟਨੋਰ ਹੈਗੀ ਹੈ, ਤੁਸੀਂ ਪਹਿਲਾਂ ਵੀ ਪੰਜ ਸਾਲ ਸਰਪੰਚੀ ਕੀਤੀ ਹੈ। ਤੁਹਾਨੂੰ ਲੱਗਦਾ ਵੀ ਤੁਹਾਡੇ ਸਮੇਂ ਦੇ ਵਿੱਚ ਕੋਈ ਕੰਮ ਅਜੇ ਹੋਰ ਵੀ ਕਰਨ ਵਾਲੇ ਪਏ ਆ ਬੈਠ?
ਹਾਂਜੀ ਹਾਂਜੀ ਬਿਲਕੁਲ ਸਰ, ਬਹੁਤ ਸਾਰੇ ਕੰਮ ਕੀਤੇ ਅਸੀਂ ਪਹਿਲੀ ਪੰਚਾਇਤ ਵਿੱਚ ਵੀ। ਇੱਕ ਪੰਚਾਇਤ ਘਰ ਰੈਡੀ ਕਰਵਾਇਆ, ਕੁਛ ਸੜਕਾਂ ਬਣਵਾਈਆਂ, ਬੱਚੇ ਸਕੂਲ ਜਾਂਦੇ ਸੀ ਉਹਦੇ ਵਿੱਚ ਪੁਲੀ ਹੁੰਦੀ ਸੀ, ਉਹ ਬਣਵਾਈ ਆ, ਪੁਲੀ ਬਣਾਉਣ ਵਾਲੀ ਸੀ, ਗੈਪ ਸੀ। ਬਾਕੀ ਹੋਰ ਸਾਡੇ ਪਿੰਡ ਨੂੰ ਸੀਵਰੇਜ ਚਾਹੀਦਾ ਆ, ਸੀਵਰੇਜ ਦੀ ਬਹੁਤ ਜ਼ਰੂਰਤ ਹੈ। ਕੁਛ ਘਰਾਂ ਦੇ ਅੱਗੇ ਬਹੁਤ ਜ਼ਿਆਦਾ ਗੰਦ ਹੈਗਾ, ਮਤਲਬ ਵੀ ਨਰਕ ਦੀ ਜ਼ਿੰਦਗੀ ਜੀ ਰਹੇ ਉਹ। ਉੱਥੇ ਸਾਨੂੰ ਸੀਵਰੇਜ ਦੀ ਜ਼ਰੂਰਤ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਸਾਨੂੰ ਸੀਵਰੇਜ ਜ਼ਰੂਰ ਪ ਪਵਾ ਕੇ ਦਿੱਤਾ ਜਾਵੇ, ਕਿਉਂਕਿ ਉਹਦੇ ਨਾਲ ਹੀ ਉਹ ਮਤਲਬ ਠੀਕ ਹੋਣਾ ਹੈ। ਉੱਥੇ ਗੈਪ ਜਿਹੜਾ ਹੈ ਨਾ, ਉਹ ਬਹੁਤ ਜ਼ਿਆਦਾ ਗੰਦਗੀ ਆ ਉੱਥੇ, ਗੰਦਾ ਪਾਣੀ ਨਿਕਲਦਾ ਉਹਨਾਂ ਦੇ ਘਰ ਦੇ ਅੱਗੋਂ, ਅਤੇ ਉਹ ਜਿੰਨੇ ਵੀ ਘਰ ਹੈਗੇ ਉੱਧਰ ਬਹੁਤ ਜ਼ਿਆਦਾ ਮੁਸ਼ਕਿਲ ਵਿੱਚ ਟਾਈਮ ਪਾਸ ਕਰ ਰਹੇ ਆ।
ਮੈਡਮ, ਅਸੀਂ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪਿੰਡ ਹੈਗੇ ਪੰਜਾਬ ਦੇ, ਇੱਥੇ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ। ਤੁਹਾਨੂੰ ਲੱਗਦਾ ਤੁਹਾਡਾ ਪਿੰਡ ਅੱਜ ਵੀ ਕੁਝ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੈਗਾ ਜਾਂ ਪਿੰਡ 'ਚ ਕੁਝ ਕੰਮ ਕਰਨ ਵਾਲੇ ਪੈਂਡਿੰਗ ਪਏ ਹੈ?
ਬਹੁਤ ਜ਼ਿਆਦਾ ਹੈਗੇ ਆ ਹਾਲੇ ਸਰ।
ਮਸਲਨ ਕਿਸ ਤਰ੍ਹਾਂ ਦੀ?
ਜਿਸ ਤਰ੍ਹਾਂ ਕਿ ਇੱਕ ਤਾਂ ਪਾਣੀ ਦਾ ਸਾਨੂੰ ਮਸਲਾ ਹੈਗਾ ਅਤੇ ਇੱਕ ਸਾਡੇ ਪਿੰਡ ਵਿੱਚ ਗਰਾਊਂਡ ਨਹੀਂ ਹੈਗੀ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਨਹੀਂ ਹੈਗੀ, ਕਿਉਂਕਿ ਬੱਚਿਆਂ ਨੂੰ ਖੇਡਣ ਨੂੰ ਗਰਾਊਂਡ ਮਿਲੇਗੀ, ਬੱਚੇ ਉੱਥੇ ਜਾ ਕੇ ਖੇਡਣਗੇ ਅਤੇ ਫੋਨ ਮੋਬਾਇਲ ਦਾ ਪਿੱਛਾ ਛੱਡਣਗੇ। ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਜਿਹੜੀ ਪਿਛਲੀ ਟਨੋਰ ਹੈਗੀ ਉਹਤੇ ਤੁਸੀਂ ਬਹੁਤ ਸਾਰੇ ਕੰਮ ਕਰਾਇਆ, ਲੇਕਿਨ ਅੱਜ ਲੱਗਦਾ ਵੀ ਕੁਝ ਹੋਰ ਕੰਮ ਕਰਾਉਣੇ ਜ਼ਰੂਰੀ ਹੈਗੇ ਪਿੰਡ ਦੇ, ਜਿਹਨੂੰ ਮੈਂ ਕਹਿ ਸਕਦਾ ਕਿ ਆਪਣਾ ਇੱਕ ਏਮ ਹੁੰਦਾ ਵੀ ਮੈਂ ਆਪਣੀ ਟਨਿਓਰ ਜੇ ਮੈਨੂੰ ਪਿੰਡ ਵਾਲਿਆਂ ਨੇ ਇੱਕ ਮੌਕਾ ਦਿੱਤਾ ਤਾਂ ਮੈਂ ਆਹ ਚੀਜ਼ ਜ਼ਰੂਰ ਕਰਾਉਣੀ ਚਾਹੁੰਦੀ ਹਾਂ ਤਾਂ ਕਿ ਪਿੰਡ ਨੂੰ ਇੱਕ ਨਵੀਂ ਦਿਸ਼ਾ ਮਿਲ ਸਕੇ?
ਬਿਲਕੁਲ ਸਰ, ਸਾਡੀ ਬਹੁਤ ਜ਼ਿਆਦਾ ਮਤਲਬ ਕਿ ਹੈਗੀ ਆ ਕਿ ਅਸੀਂ ਪਿੰਡ ਵਿੱਚ ਪਿੰਡ ਨੂੰ ਇੱਕ ਸਵਰਗ ਟਾਈਪ ਬਣਾ ਦਈਏ। ਸਾਡੇ ਸ਼ਮਸ਼ਾਨ ਘਾਟ ਵਿੱਚ ਬਹੁਤ ਪ੍ਰੋਬਲਮ ਹੈਗੀ ਸੀ, ਉੱਥੇ ਸਾਨੂੰ ਸੜਕ ਜਿਹੜੀ ਉਹ ਸਾਡੀ ਕੱਚੀ ਸੀ। ਜਦੋਂ ਵੀ ਕੋਈ ਵੀ ਮਤਲਬ ਡੈਥ ਕੇਸ ਹੋ ਜਾਂਦਾ ਤਾਂ ਸਾਨੂੰ ਉੱਥੇ ਲੰਘਣ 'ਚ ਮੁਸ਼ਕਿਲ ਆਉਂਦੀ ਸੀਗੀ। ਅੱਧੀ ਸੜਕ ਬਣੀ ਹੋਈ ਸੀ, ਅੱਧੀ ਹੁਣ ਮਨਰੇਗਾ ਵਿੱਚ ਮਿਲੀ ਆ, ਉਹਦਾ ਥੋੜ੍ਹਾ ਕੰਮ ਰੁਕਿਆ ਹੋਇਆ। ਉਹ ਜ਼ਰੂਰ ਅਸੀਂ ਚਾਹੁੰਦੇ ਕਿ ਸਾਡਾ ਜਿਹੜਾ ਸ਼ਮਸ਼ਾਨ ਘਾਟ ਆ, ਅਸੀਂ ਉਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੁੰਦੇ, ਜਿੱਦਾਂ ਕਿ ਆਮ ਪਿੰਡਾਂ ਵਿੱਚ ਹੁੰਦਾ ਹੈ।
ਠੀਕ ਹੈ, ਜਿੱਦਾਂ ਮੈਡਮ ਨੇ ਗੱਲ ਕੀਤੀ ਵੀ ਹਾਲਾਂਕਿ ਉਹਨਾਂ ਨੇ ਜਿੱਦਾਂ ਗੱਲ ਕੀਤੀ ਕਿ ਪਿਛਲੀ ਟੈਨਿਓਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਪਿੰਡ ਦੇ ਲਈ ਵਿਕਾਸ ਦੇ ਕੰਮ ਕਰਵਾਇਆ, ਲੇਕਿਨ ਕੁਝ ਕੰਮ ਅਜੇ ਵੀ ਬਾਕੀ ਹੈ। ਜਿੱਦਾਂ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਇੱਕ ਬੱਚਿਆਂ ਲਈ ਪਲੇਗਰਾਊਂਡ ਹੋਣਾ ਜ਼ਰੂਰੀ ਹੈ, ਖਾਸ ਕਰਕੇ ਕੁਝ ਜਿਹੜੇ ਸ਼ਮਸ਼ਾਨ ਘਾਟ ਉਹਨੂੰ ਜਿਹੜਾ ਰਸਤਾ ਉਸ ਦੀ ਜ਼ਰੂਰ ਉਹਨਾਂ ਨੇ ਕਮੀ ਜਿਹੜੀ ਖਿਲੀ ਉਹ ਜ਼ਰੂਰ ਜ਼ਾਹਿਰ ਕੀਤੀ ਹੈ। ਅਸੀਂ ਪਿੰਡ ਦੇ ਹੋਰ ਲੇਡੀਜ਼ ਨਾਲ ਗੱਲ ਕਰੀਏ। ਮੈਡਮ, ਤੁਸੀਂ ਕਿਸ ਸਮਝਦੇ ਹੋ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਖਾਸ ਕਰ ਲੇਡੀਜ਼ ਲਈ ਵੀ ਹੋਣੀ ਚਾਹੀਦੀ, ਕਿਉਂਕਿ ਹਰ ਤੌਰ ਤੇ ਪਿੰਡ 'ਚ ਦੇਖਿਆ ਗਿਆ ਕਿ ਜੈਂਟਸ ਤਾਂ ਗੱਲ ਕਰਦੇ ਆ ਵੀ ਸਾਡੀਆਂ ਸਹੂਲਤ, ਲੇਕਿਨ ਸਹੂਲਤ ਹੋਣੀ ਚਾਹੀਦੀ, ਲੇਕਿਨ ਬਹੁਤ ਸਾਰੇ ਲੇਡੀਜ਼ ਹੈਗੀਆਂ ਜਿਨ੍ਹਾਂ ਦੀ ਵੀ ਖੁਆਇਸ਼ ਹੁੰਦੀ ਵੀ ਸਾਡੇ ਪਿੰਡ 'ਚ ਅੱਜ ਸਹੂਲਤ ਹੋਣੀ ਚਾਹੀਦੀ, ਚਾਹੇ ਉਹ ਲੇਡੀਜ਼ ਜਿਮ ਹੋਵੇ, ਚਾਹੇ ਕੋਈ ਇੱਦਾਂ ਦਾ ਕੋਈ ਕੰਮ ਕਾਰ ਹੋਵੇ ਜਿਹਨਾਂ ਲੇਡੀਜ਼ ਆਪਣਾ ਗੁਜ਼ਾਰਾ ਬੜੇ ਸੁਚੱਜੇ ਤਰੀਕੇ ਨਾਲ ਕਰ ਸਕਣ।
ਹਾਂਜੀ ਹਾਂਜੀ, ਇਹ ਸਰ ਚਾਹੀਦਾ ਆ ਕੋਈ ਨਾ ਕੋਈ, ਜਿਵੇਂ ਲੇਡੀਜ਼ ਹੈਗੀਆਂ, ਬੇਰੁਜ਼ਗਾਰ ਵੀ ਹੈਗੀਆਂ, ਮਤਲਬ ਚਾਹੁੰਦੇ ਆ ਕਿ ਕੋਈ ਸਿਲਾਈ ਦਾ ਹੋਵੇ, ਕੁਛ ਇੱਦਾਂ ਹੋਵੇ। ਇਹ ਹੁਣ ਇੱਕ ਜਿੰਮ ਬਹੁਤ ਜ਼ਰੂਰੀ ਆ, ਕਿਉਂਕਿ ਬੱਚੇ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਨਸ਼ਾ ਮੁਕਤੀ ਤੋਂ ਦੂਰ ਰਹਿਣ ਅਤੇ ਉਹਨਾਂ ਵਾਸਤੇ ਜਿੰਮ ਦਾ ਪ੍ਰਬੰਧ ਕੀਤਾ ਜਾਵੇ।
ਤੁਹਾਨੂੰ ਲੱਗਦਾ ਨਹੀਂ ਲੇਡੀਜ਼ ਵਾਸਤੇ ਵੀ ਕੋਈ ਨਾ ਕੋਈ ਹੱਬ ਇੱਦਾਂ ਹੋਣਾ ਚਾਹੀਦਾ, ਜਿੱਦਾਂ ਕਹਿੰਦੇ ਵੀ ਛੋਟੀਆਂ ਲ- ਬੱਚੀਆਂ ਹੈਗੀਆਂ ਉਹਨਾਂ ਲਈ ਕੋਈ ਸਿਲਾਈ ਸੈਂਟਰ ਹੋਵੇ ਜਾਂ ਕੋਈ ਇਹਨਾਂ ਦਾ?
ਹਾਂਜੀ, ਇੱਦਾਂ ਦਾ ਚਾਹੀਦਾ ਕੁਛ ਨਾ ਕੁਛ, ਸਿਲਾਈ ਸੈਂਟਰ ਖੁੱਲ੍ਹਣਾ ਚਾਹੀਦਾ ਆ ਜਾਂ ਕੋਈ ਪਾਰਲਰ ਦਾ ਖੁੱਲ੍ਹਣਾ ਚਾਹੀਦਾ ਆ, ਅਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹ ਚੀਜ਼ਾਂ ਦੀ।
ਸੋ ਬਿਲਕੁਲ ਜਿਸ ਤਰ੍ਹਾਂ ਮੈਡਮ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਿਹੜੀ ਹਾਲਾਂਕਿ ਦੇਖਿਆ ਗਿਆ ਕਿ ਲੇਡੀਜ਼ ਵਾਸਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ, ਲੇਕਿਨ ਖਾਸ ਕਰ ਉਹਨਾਂ ਦਾ ਪਿੰਡ ਇਸ ਸਹੂਲਤ ਤੋਂ ਜ਼ਰੂਰ ਸੱਖਣਾ ਜਿਨ੍ਹਾਂ ਦੀ ਉਹਨਾਂ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਲੜਕੀਆਂ ਵਾਸਤੇ ਕੋਈ ਨਾ ਕੋਈ ਇੱਕ ਹੱਬ ਖੋਲ੍ਹਣਾ ਚਾਹੀਦਾ, ਕੋਈ ਜਿਸ ਨਾਲ ਉਹ ਆਪਣਾ ਰੋਜ਼ਗਾਰ ਕਰ ਸਕਣ, ਆਪਣੇ ਜ਼ਿੰਦਗੀ ਦਾ ਜਿਹੜਾ ਬਸਰ ਆ ਉਹ ਸੁਚੱਜੇ ਢੰਗ ਨਾਲ ਕਰ ਸਕਣ। ਸਾਡੇ ਨਾਲ ਕੁਛ ਪਿੰਡ ਦੇ ਬਜ਼ੁਰਗ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਤੁਸੀਂ ਕੀ ਦੇਖਦੇ ਹੋ, ਜਿੱਦਾਂ ਤੁਸੀਂ ਗੱਲ ਕੀਤੀ ਵੀ ਲੇਡੀਜ਼ ਨੇ ਗੱਲ ਕੀਤੀ ਬਹੁਤ ਸਾਰੀਆਂ ਸਹੂਲਤਾਂ, ਤੁਹਾਨੂੰ ਲੱਗਦਾ ਅਜੇ ਵੀ ਕੋਈ ਸਹੂਲਤਾਂ ਪਿੰਡ 'ਚ ਹੋਣੀਆਂ ਚਾਹੀਦੀਆਂ ਆ?
ਸਹੂਲਤਾਂ ਜੀ, ਇੱਕ ਤਾਂ ਬੱਚਿਆਂ ਲਈ ਗਰਾਊਂਡ ਹੋਣੀ ਚਾਹੀਦੀ ਆ, ਇਹ ਜ਼ਰੂਰੀ ਆ। ਬੱਚੇ ਆਲੇ ਦੁਆਲੇ ਜਾਂਦੇ ਆ, ਫਿਰ ਉਹ ਖੇਤਾਂ 'ਚ ਜਾਂਦੇ, ਖੇਤਾਂ ਵਾਲੇ ਫਿਰ ਬੰਦ ਕਰ ਦਿੰਦੇ ਆ, ਤਾਂ ਫਿਰ ਬੱਚਿਆਂ ਵਾਸਤੇ ਮੁਸ਼ਕਿਲ ਹੋ ਜਾਂਦੀ ਆ। ਇਹ ਜ਼ਰੂਰੀ ਆ, ਬੱਚਿਆਂ ਵਾਸਤੇ ਗਰਾਊਂਡ ਹੋਣੀ ਚਾਹੀਦੀ ਆ। ਜਲਦੀ ਜਲਦੀ ਜਿੰਨਾ ਵੀ ਹੋ ਸਕੇ ਉਹ ਛੇਤੀ ਇਹ ਗਰਾਊਂਡ ਬਣਾ ਕੇ ਦੇਣੀ ਚਾਹੀਦੀ ਆ।
ਲੇਕਿਨ ਸਰਕਾਰ ਕੱਲ ਸਰਕਾਰ ਗੱਲਾਂ ਕਰਦੀ ਹੈ, ਚਾਹੇ ਉਹ ਮੌਕੇ ਦੀ ਸਰਕਾਰ ਹੋਵੇ, ਚਾਹੇ ਉਹ ਕੋਈ ਵੀ ਸਰਕਾਰ ਹੋਣ, ਉਹ ਕਹਿੰਦੇ ਵੀ ਅਸੀਂ ਕਿਤੇ ਨਾ ਕਿਤੇ ਸਕੂਲਾਂ ਦੇ ਦੇ ਵਿੱਚ ਵੀ ਤਾਂ ਗਰਾਊਂਡ ਆ, ਲੇਕਿਨ ਉਹਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਵੀ ਗਰਾਊਂਡਾਂ ਬਣਾ ਕੇ ਦੇ ਰਹੇ ਹਾਂ ਤਾਂ ਕਿ ਜਿਹੜੇ ਬੱਚੇ ਆ, ਨੌਜਵਾਨ ਆ, ਉਹ ਨਸ਼ਿਆਂ ਤੋਂ ਮੁਕਤ ਰਹਿ ਸਕਣ। ਤੁਹਾਨੂੰ ਲੱਗਦਾ ਨਹੀਂ ਤੁਹਾਡੇ ਪਿੰਡ ਨੂੰ ਵੀ ਇਹਦੀ ਸਖਤ ਜ਼ਰੂਰਤ ਹੈਗੀ ਹੈ?
ਹੂੰ, ਸਖਤ ਜ਼ਰੂਰਤ ਆ ਜੀ ਇਹਦੀ ਬਹੁਤ।
ਸੋ ਬਿਲਕੁਲ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਉਹ ਇੱਕੋ ਗੱਲ ਤੇ ਜ਼ੋਰ ਦਿੱਤਾ ਕਿ ਜਿਹੜੇ ਨੌਜਵਾਨ ਬੱਚੇ ਹੈਗੇ, ਆਖਰ ਉਹਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖਣਾ ਹੈ ਤੇ ਕਿਤੇ ਨਾ ਕਿਤੇ ਸਾਨੂੰ ਉਹਨਾਂ ਨੂੰ ਖੇਡ ਨਾਲ ਜੋੜਨਾ ਪਏਗਾ, ਖੇਲਾਂ ਨਾਲ ਜੋੜਨਾ ਪਏਗਾ, ਔਰ ਜਿਹਦੇ ਲਈ ਇੱਕ ਗਰਾਊਂਡ ਹੋਣੀ ਪਿੰਡ 'ਚ ਬਹੁਤ ਜ਼ਰੂਰੀ ਹੈ, ਅਤੇ ਤਾਂ ਹੀ ਅਸੀਂ ਬੱਚੇ ਆਪਣੇ ਨੌਜਵਾਨਾਂ ਨੂੰ ਇੱਕ ਨਸ਼ੇ ਤੋਂ ਬਚਾ ਸਕਦੇ ਹਾਂ। ਭਾਈ ਸਾਹਿਬ, ਕੀ ਕਹੋਗੇ ਤੁਸੀਂ, ਕਿਸ ਤਰ੍ਹਾਂ ਦੀਆਂ ਸਹੂਲਤਾਂ ਤੁਹਾਨੂੰ ਲੱਗਦਾ ਵੀ ਅੱਜ ਵੀ ਪਿੰਡ ਦੀਆਂ ਨਹੀਂ ਹੈਗੀਆਂ ਜਿਹੜੀਆਂ ਹੋਣੀ ਚਾਹੀਦੀਆਂ, ਚਾਹੇ ਉਹ ਬੁਨਿਆਦੀ ਸਹੂਲਤਾਂ 'ਚ ਕੋਈ ਪਾਣੀ ਦਾ ਹੋਵੇ ਕਿ ਸੀਵਰੇਜ ਦਾ ਹੋਵੇ, ਕੋਈ ਮਸਲੇ ਹੈਗੇ ਇੱਦਾਂ ਦੇ ਪੈਂਡਿੰਗ ਜਿਹੜੇ ਅੱਜ ਵੀ ਪਿੰਡ ਦੇ ਲੋਕ ਸੱਖਣੇ ਹੈਗੇ ਆ?
ਇੱਕ ਤਾਂ ਸੀਵਰੇਜ ਦਾ ਹੈਗਾ ਜੀ, ਇੱਕ ਸਿਵਿਆਂ ਦੀ ਜਿਹੜੀ ਸੜਕ ਹੈ, ਇਹ ਜ਼ਰੂਰ ਬਣਨੀ ਚਾਹੀਦੀ ਆ।
ਬਾਕੀ ਤਾਂ ਜਿਹੜਾ ਹੈਗਾ ਠੀਕ ਹੀ ਆ ਜੀ ਕੰਮ।
ਨਹੀਂ ਲੱਗਦਾ ਪਿੰਡ 'ਚ ਕੋਈ ਸਹੂਲਤਾਂ, ਕੋਈ ਬੁਨਿਆਦੀ ਸਹੂਲਤਾਂ, ਆਮ ਤੌਰ ਤੇ ਕਿ ਸੜਕਾਂ, ਨਾਲੀਆਂ, ਗਲੀਆਂ, ਵਾਟਰ ਸਪਲਾਈ ਜਾਂ ਪਾਣੀ ਦੀ ਨਿਕਾਸੀ ਦਾ ਕੋਈ ਪ੍ਰੋਬਲਮ ਹੈਗੀ ਪਿੰਡ 'ਚ?
ਹਾਂਜੀ, ਨਿਕਾਸੀ ਵੀ ਹੈ ਨਹੀਂ ਜੀ ਪੂਰੀ, ਅਤੇ ਸੀਵਰੇਜ ਵੀ ਪੈਣਾ ਚਾਹੀਦਾ ਅਤੇ ਦੂਆ ਸੜਕ ਜਿਹੜੀ ਸੀਵਿਆਂ ਦੀ ਸੜਕ ਵੀ ਬਣਨੀ ਚਾਹੀਦੀ ਆ, ਇਹ ਜ਼ਰੂਰੀ ਆ।
ਸੋ ਬਿਲਕੁਲ ਜਿੱਦਾਂ ਸ- ਭਾਈ ਸਾਹਿਬ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਿਹੜੀ ਅ, ਪਾਣੀ ਦੀ ਨਿਕਾਸੀ, ਹਾਲਾਂਕਿ ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਹ ਨਿਕਾਸੀ ਅ, ਦੀ ਪ੍ਰੋਬਲਮ ਜ਼ਰੂਰ ਆ ਰਹੀ ਹੈ। ਹਾਲਾਂਕਿ ਉਹਨਾਂ ਨੇ ਵੀ ਇਹੀ ਗੱਲ ਕੀਤੀ ਵੀ ਉਹਨਾਂ ਦੇ ਪਿੰਡ ਵਿੱਚ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਹੈਗੀ, ਸ਼ਾਇਦ ਉਹਦਾ ਹੀ ਖਾਮਿਆਜ਼ਾ ਪਿੰਡ ਦੇ ਕੁਝ ਵਸਨੀਕ ਭੁਗਤ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਵੀ ਕੁਝ ਜਗ੍ਹਾ ਤੇ ਪਾਣੀ ਖੜਾ ਰਹਿੰਦਾ ਹੈ। ਖਾਸ ਕਰਕੇ ਅਗਰ ਜੇ ਪਿੰਡ ਦੇ ਵਿੱਚ ਪ੍ਰੋਪਰ ਵਿਕਾਸ ਅ, ਚਾਹੁੰਦੇ ਆ ਤਾਂ ਕਿਤੇ ਨਾ ਕਿਤੇ ਜਿਹੜੀ ਪਾਣੀ ਦੀ ਨਿਕਾਸੀ ਹੋਣੀ ਪ੍ਰੋਪਰ ਜ਼ਰੂਰੀ ਹੈ, ਤਾਂ ਹੀ ਅਸੀਂ ਇੱਕ ਸਾਫ਼ ਸੁਥਰਾ ਮਾਹੌਲ ਦੇ ਸਕਦੇ ਹਾਂ। ਭਾਈ ਸਾਹਿਬ, ਸਿੰਘ ਸਾਹਿਬ, ਕੀ ਕਹੋਗੇ ਤੁਸੀਂ, ਜਿਸ ਤਰ੍ਹਾਂ ਅ, ਭਾਈ ਸਾਹਿਬ ਨੇ ਗੱਲ ਕੀਤੀ ਕਿ ਪਿੰਡ ਦੇ ਬਹੁਤ ਸਾਰੇ ਮਸਲੇ ਹੈਗੇ ਜਿਹੜੇ ਅੱਜ ਵੀ ਹੋਣੇ ਬਾਕੀ, ਤੁਹਾਨੂੰ ਲੱਗਦਾ ਵੀ ਨੌਜਵਾਨਾਂ ਲਈ ਜਾਂ ਲੇਡੀਜ਼ ਲਈ ਇੱਥੇ ਤੱਕ ਪਿੰਡ ਦੇ ਅ, ਜਿੱਦਾਂ ਗੱਲ ਕੀਤੀ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਅਜੇ ਪੈਂਡਿੰਗ ਪਈ ਆ, ਔਰ ਲੱਗਦਾ ਵੀ ਕਿਸ ਅ, ਹੱਲ ਹੋਣੀ ਚਾਹੀਦੀ ਪੂਰੇ ਅ, ਪਿੰਡ ਨੂੰ?
ਇੱਕ ਤਾਂ ਸਕੂਲ ਵਾਸਤੇ ਜਿਹੜੇ ਸਕੂਲ ਬੱਚਿਆਂ ਵਾਸਤੇ ਗਰਾਊਂਡ ਹੈਗੀ ਆ, ਵੱਖਰੀ ਹੈ। ਦੂਜੀ ਜਿਹੜੀ ਨੌਜਵਾਨਾਂ ਵਾਸਤੇ ਹੈਗੀ ਆ, ਉਹ ਵੱਖਰੀ ਚਾਹੀਦੀ ਆ। ਬਾਕੀ ਜਿਹੜੀ ਨਿਕਾਸੀ ਹੈਗੀ ਪਾਣੀ ਦੀ, ਉਹ ਰੁਕੀ ਪਈ ਆ, ਉਹ ਵੀ ਜ਼ਰੂਰ ਚਾਹੀਦੀ ਆ। ਅਤੇ ਲੇਡੀ ਵਾਸਤੇ ਵੀ ਜਿਹੜੇ ਸੈਂ ਲੇਡੀ ਸੈਂਟਰ ਹੈਗਾ, ਉਹ ਜ਼ਰੂਰ ਚਾਹੀਦਾ ਹੈ।
ਸੋ ਬਿਲਕੁਲ ਜਿਹਦੇ ਨਾਲ ਸਿੰਘ ਸਾਹਿਬ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਇਹ ਪਿੰਡ ਦੀਆਂ ਕੁਛ ਜਿਹੜੀ ਬੁਨਿਆਦੀ ਸਹੂਲਤਾਂ ਉਹ ਅ, ਹੋਣੀਆਂ ਜ਼ਰੂਰੀ ਹੈ, ਔਰ ਖਾਸ ਕਰਕੇ ਅ, ਜੇ ਕਿਸੇ ਨਾਲ ਗੱਲ ਕੀਤੀ ਹਰ ਇੱਕ ਦੀ ਡਿਮਾਂਡ ਵੀ ਇਹੀ ਹੈ ਵੀ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਹੋਣੀ ਜ਼ਰੂਰੀ ਹੈ। ਅ, ਬਾਈ ਜੀ, ਕੀ ਕਹੋਗੇ ਤੁਸੀਂ ਵੀ ਤੁਹਾਡੇ ਅ, ਪਿੰਡ ਦੇ ਲਈ ਕੋਈ ਅ, ਲੱਗਦਾ ਵੀ ਅ, ਜਿਹੜੇ ਅ, ਪ੍ਰਵਾਸੀ ਜਿਹੜੇ ਜ- ਜਾਂ ਐਨ ਆਰ ਆਈਜ਼ ਹੈਗੇ ਆ, ਉਹ ਵਿਦੇਸ਼ 'ਚ ਰਹਿੰਦੇ ਆ, ਤੁਹਾਡੇ ਪਿੰਡ ਲਈ ਵੀ ਕੋਈ ਸੋਚਦੇ, ਉਹ ਬਾਹਰ ਬਹਿ ਕੇ ਵੀ ਆਪਣੇ ਪਿੰਡ ਨਾਲ ਜੁੜੇ ਹੋ ਜਾਂ ਪਿੰਡ ਦੇ ਡਿਵੈਲਪਮੈਂਟ ਲਈ ਉਹਨਾਂ ਨੇ ਵੀ ਕੋਈ ਯੋਗਦਾਨ ਪਾਇਆ ਆਪਣਾ ਜੀ?
ਹਾਂਜੀ, ਇਹ ਕੋਈ ਜ਼ਿਆਦਾ ਨਹੀਂ ਪਾਇਆ ਜੀ, ਥੋੜ੍ਹਾ ਬਹੁਤਾ ਹੀ ਮ- ਬੰਦੇ ਪਾਉਂਦੇ ਬਾਹਰਲੇ ਜਿਹੜੇ ਬੰਦੇ ਆ।
ਮਸਲਨ ਕਿਸ ਤਰ੍ਹਾਂ ਜੀ?
ਹਾਂ, ਜਿੱਦਾਂ ਕੋਈ ਥੋੜ੍ਹਾ ਬਹੁਤਾ ਗੁ- ਗੁਰਦੁਆਰੇ ਨੂੰ ਪੈਸਾ ਦੇ ਦਿੱਤਾ ਜਾਂ ਕਿੱਦਾਂ ਥੋੜ੍ਹਾ ਬਹੁਤਾ ਕਰਦੇ ਆ। ਅਤੇ ਬਾਕੀ ਉਹ ਸਾਡੇ ਪਿੰਡ ਦੇ ਚਾਰ ਪੰਜ ਘਰ ਆ, ਉਹ ਦੂਜੇ ਪਾਸੇ ਆ, ਉੱਧਰ ਪਾਣੀ ਬਹੁਤ ਹੈ, ਚੋਈ ਪੈਂਦੀ ਆ, ਉਹ ਤਾਂ ਨਰਕ ਵਾਲੀ ਜ਼ਿੰਦਗੀ ਆ ਉਹਨਾਂ ਦੀ। ਜੇ ਉਹਨਾਂ ਦਾ ਤਾਂ ਮੱਛਰ ਮੁੱਛਰ ਹੀ ਬਹੁਤ ਲੜਦਾ, ਨਿਆਣੇ ਨੂੰ ਬਿਮਾਰ ਹੋ ਜਾਂਦੇ ਆ, ਤਾਂ ਉੱਥੇ ਵਧੀਆ ਚਾਹੀਦਾ ਉਹਨਾਂ ਨੂੰ ਸਿਸਟਮ ਬਣਾ ਕੇ ਦੇਣਾ ਚਾਹੀਦਾ ਸਰਕਾਰ ਨੂੰ।
ਤੇ ਇਸ ਬਾਬਤ ਤੁਸੀਂ ਅ, ਜਿੱਦਾਂ ਕੋਈ ਅ, ਸਰਕਾਰੀ ਤੌਰ ਤੇ ਕਿਸੇ ਹਾਇਰ ਅਥਾਰਟੀ ਨਾਲ ਜਾਂ ਕਿਸੇ ਨਾਲ ਗੱਲ ਨਹੀਂ ਕੀਤੀ?
ਅਤੇ ਨਹੀਂ, ਅਜੇ ਕੋਈ ਨਹੀਂ, ਪੰਚਾਇਤ ਤੌਰ 'ਤੇ ਗੱਲਾਂ ਹੁੰਦੀਆਂ ਰਹੀਆਂ ਅੱਗੇ, ਮਾੜਾ ਮੋਟਾ ਪੰਚਾਇਤ ਨੇ ਕੀਤਾ ਵੀ ਉੱਥੇ, ਪਰ ਓਨਾ ਵਧੀਆ ਨਹੀਂ ਹੋਇਆ ਜਿੰਨਾ ਕੁ ਉੱਥੇ ਚਾਹੀਦਾ ਸੀਗਾ ਲੋਕਾਂ ਨੂੰ। ਹਾਂ, ਪਿੱਛੋਂ ਫੰਡਾਂ ਦੀ ਕਮੀ ਕਹਿ ਲਈਏ ਜਾਂ ਜਿੱਦਾਂ ਵੀ ਹੈਗਾ, ਅਤੇ ਉਹ ਮ- ਪੰਚਾਇਤ ਨੇ ਕੋਸ਼ਿਸ਼ ਕੀਤੀ ਇੱਕ ਦੋ ਵਾਰੀ, ਪਰ ਉਹ ਗੱਲ ਬਣੀ ਨਹੀਂ ਹੈਗੀ। ਉਹ ਚਾਹੀਦਾ ਸਰਕਾਰ ਨੂੰ ਕੋਈ ਨਾ ਕੋਈ ਵਧੀਆ ਚੀਜ਼ਾਂ ਉਹ।
ਤੁਹਾਨੂੰ ਕੀ ਲੱਗਦਾ ਕਿੱਥੇ ਕਮੀ ਰਹਿ ਗਈ ਹੈ?
ਕਮੀ ਪੈਸਿਆਂ ਦੀ ਜ਼ਿਆਦਾ ਹੈ ਕਮੀ ਉੱਥੇ, ਪੈਸੇ ਨਹੀਂ ਜ਼ਿਆਦਾ ਆਉਂਦੇ ਉੱਥੇ ਅਤੇ ਕੰਮ ਜ਼ਿਆਦਾ ਹੋਣੇ ਵਾਲਾ ਉੱਥੇ। ਉੱਥੇ ਉਹਨਾਂ ਦੇ ਮੋਹਰਿਓਂ ਦੀ ਕੋਈ ਪੈਪ ਪੂਪ ਪੈਣ ਜਿੱਦਾਂ, ਤਾਂ ਪਾਣੀ ਵਧੀਆ ਤਰੀਕੇ ਨਾਲ ਨਿਕਲ ਜਾਵੇ ਉੱਥੋਂ, ਅਤੇ ਮੱਛਰਾਂ ਮੁੱਛਰਾਂ ਦਾ ਉੱਥੇ ਬਹੁਤ ਖਤਰਾ ਹੈ ਨਿਆਣਿਆਂ ਨੂੰ।
ਤੁਸੀਂ ਬਿਲਕੁਲ ਕੀ ਹੈ, ਅ, ਜਿੱਦਾਂ ਅਸੀਂ ਗੱਲ ਕਰਦੇ ਹਾਂ ਬਈ ਅ, ਕਿਤੇ ਨਾ ਕਿਤੇ ਅ, ਭਾਈ ਸਾਹਿਬ ਨੇ ਗੱਲ ਕੀਤੀ ਕਿ ਜਿਹੜੇ ਅ, ਪਿੰਡ ਦੇ ਕੁਝ ਮਸਲੇ ਉਹ ਪੈਂਡਿੰਗ ਹੈ। ਅਸੀਂ ਅ, ਸਰਪੰਚ ਸਾਹਿਬ ਨੇ ਦੁਬਾਰਾ ਗੱਲ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਅ, ਕਿਤੇ ਨਾ ਕਿਤੇ ਦੇਖਿਆ ਗਿਆ ਕਿ ਫੰਡਾਂ ਦੀ ਕਮੀ ਆਈ ਹੈ, ਖਾਸ ਕਰਕੇ ਅ, ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਪਿੰਡ ਨੂੰ ਉਹ ਜਿਹੜੇ ਫੰਡ ਆ ਉਹ ਜ਼ਰੂਰ ਕਿਤੇ ਨਾ ਕਿਤੇ ਅ, ਕਮੀ ਉਹਦੀ ਖਿਲ ਰਹੀ ਹੈ, ਸ਼ਾਇਦ ਤਾਂ ਹੀ ਪਿੰਡ ਦੇ ਵਿੱਚ ਕੁਝ ਪ੍ਰੋਪਰ ਵਿਕਾਸ ਨਹੀਂ ਹੋ ਪਾ ਰਿਹਾ।
ਬਿਲਕੁਲ ਸਰ, ਸਾਡਾ ਨਾ ਪਿੰਡ ਬਹੁਤ ਛੋਟਾ ਹੈ। ਛੋਟੇ ਪਿੰਡ ਦੀ ਵਜ੍ਹਾ ਨਾਲ ਫਿਰ ਸਾਨੂੰ ਗ੍ਰਾਂਟ ਵੀ ਘੱਟ ਮਿਲਦੀ ਹੈ। ਜੇ ਸਾਨੂੰ ਦੋ ਦੋ ਮਤਲਬ ਇੱਕ ਟਾਈਮ ਦੇ ਕੇ ਦੂਸਰੀ ਟਾਈਮ ਫਿਰ ਦੁਬਾਰਾ ਜਦੋਂ ਗ੍ਰਾਂਟ ਆਉਂਦੀ ਉਦੋਂ ਮਿਲੇ, ਇੱਦਾਂ ਹੀ ਥੋੜ੍ਹਾ ਥੋੜ੍ਹਾ ਕੰਮ ਹੋ ਸਕਦਾ। ਜੇ ਇਕੱਠੇ ਜਿਹੜੇ ਸਾਡੇ ਉਹ ਪੈਸਾ ਬਹੁਤ ਜ਼ਿਆਦਾ ਲੱਗਣ ਵਾਲਾ ਹੈ ਅਤੇ ਇੰਨਾ ਜ਼ਿਆਦਾ ਅਮਾਊਂਟ ਮਿਲਦੀ ਨਹੀਂ ਸਾਨੂੰ, ਪਿੰਡ ਛੋਟਾ ਕਰਕੇ ਛੋਟੀ ਹੀ ਅਮਾਊਂਟ ਮਿਲਦੀ ਆ ਅਤੇ ਉਹ ਉੱਥੇ ਜ਼ਿਆਦਾ ਖਰਚਾ ਹੈਗਾ।
ਨਹੀਂ, ਲੇਕਿਨ ਆਮ ਤੌਰ ਦੇਖਿਆ ਕਿ ਬਹੁਤ ਸਾਰੇ ਪਿੰਡ ਹੈਗੇ ਜਿਹਨੂੰ ਇਨਕਮ ਸੋਰਸ ਹੈਗੇ, ਜਿੱਦਾਂ ਪਿੰਡ ਦੀ ਕੋਈ ਜ਼ਮੀਨ ਹੈਗੀ ਉਹ ਠੇਕੇ ਤੇ ਉਹਦਾ ਅ, ਉਹਨਾਂ ਨੂੰ ਅ, ਇੱਕ ਤਰ੍ਹਾਂ ਦਾ ਅ, ਠੇਕਾ ਆਉਂਦਾ, ਉਹ ਪਿੰਡ ਦੇ ਡਿਵੈਲਪਮੈਂਟ ਤੇ ਲੱਗ ਸਕਦਾ, ਲੇਕਿਨ ਤੁਹਾਡੇ ਪਿੰਡ ਨੂੰ ਕਿਤੇ ਇਨਕਮ ਸੋਰਸ ਨਹੀਂ ਹੈਗੇ?
ਹਾਂਜੀ ਹਾਂਜੀ ਹੈਗੇ ਸਰ, ਸਾਡੇ ਪੰਜ ਕਿੱਲੇ ਜ਼ਮੀਨ ਹੈਗੀ ਆ, ਉਹਦਾ ਸਾਨੂੰ ਮਿਲਦਾ ਠੇਕਾ। ਉਹ ਅਸੀਂ ਪਿੰਡ ਦੇ ਮਤਲਬ ਕੰਮਾਂ ਵਿੱਚ ਖਰਚ ਕਰਦੇ ਹਾਂ, ਜਿੱਦਾਂ ਕਿ ਹੁਣ ਆਹ ਨਰੇਗਾ ਵਿੱਚ ਸਾਨੂੰ ਮਿਲਿਆ, ਗ੍ਰਾਂਟ ਮਿਲੀ ਆ, ਪਰ ਉਹ ਸਿਰਫ ਅਸੀਂ ਉਹਦੇ ਵਿੱਚ ਬਲੋਕ ਚੱਕ ਸਕਦੇ, ਬਾਕੀ ਮਟੀਰੀਅਲ ਜਿਹੜੇ ਉਹ ਸ਼ੋਪਸ ਵਾਲੇ ਨਹੀਂ ਦਿੰਦੇ। ਉਹਦੇ ਵਿੱਚ ਅਸੀਂ ਉਹ ਮਤਲਬ ਵੀ ਖਰਚ ਕਰਕੇ ਉਹ ਆਪਣਾ ਕੰਮ ਪੂਰਾ ਕਰਵਾਉਂਦੇ ਹਾਂ। ਪਹਿਲੇ ਵੀ ਸਾਡੀ ਜਿਹੜੀ ਅੱਧੀ ਸੜਕ ਬਣੀ ਆ, ਉਹਦੇ ਵਿੱਚ ਵੀ ਅਸੀਂ ਪੰਚਾਇਤ ਫੰਡ ਵਿੱਚੋਂ ਹੀ ਖਰਚਾ ਕੀਤਾ। ਜੀ ਸਰ।
ਸੋ ਬਿਲਕੁਲ ਜਿੱਦਾਂ ਮੈਡਮ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਿਹੜਾ ਉਹਨੂੰ ਪਿੰਡ ਨੂੰ ਕੁਝ ਇਨਕਮ ਸੋਰਸਿਸ ਹੈਗੇ ਆ, ਹਾਲਾਂਕਿ ਉਹ ਇੰਨੇ ਜ਼ਿਆਦਾ ਨਹੀਂ ਹੈਗੇ ਕਿ ਇੱਕ ਵੱਡੇ ਪੱਧਰ ਤੇ ਪਿੰਡ ਦਾ ਵਿਕਾਸ ਹੋ ਸਕੇ, ਲੇਕਿਨ ਉਹਨਾਂ ਨੇ ਇਹ ਗ- ਜ਼ਰੂਰ ਜਗਜ਼ਾਰ ਕੀਤੀ ਵੀ ਜਿੰਨੀ ਕਿ ਪਿੰਡ ਨੂੰ ਇਨ ਸੋਰਸ ਹੈਗੇ ਆ ਇਨਕਮ ਦੇ, ਉਹਦੇ ਵਿੱਚ ਹੀ ਜਿੰਨੇ ਦਾਇਰੇ 'ਚ ਰਹਿ ਕੇ ਉਹ ਜ਼ਰੂਰ ਕੰਮ ਉਹਨਾਂ ਨੇ ਕਰਵਾਇਆ। ਹਾਲਾਂਕਿ ਆਮ ਤੌਰ ਤੇ ਬਹੁਤ ਸਾਰੇ ਪੰਜਾਬ ਦੇ ਪਿੰਡ ਆ ਜਿਨ੍ਹਾਂ ਦੀ ਨਜ਼ਰਾਂ ਕਿਤੇ ਨਾ ਕਿਤੇ ਸਰਕਾਰ ਦੇ ਫੰਡ ਤੇ ਹੁੰਦੀਆਂ, ਖਾਸ ਕਰ ਇਸ ਪਿੰਡ ਦੇ ਵਿੱਚ ਵੀ ਇਹੀ ਖਿਲਣ ਖਿਲੀ ਹੈ ਕਿ ਪਿੰਡ ਨੂੰ ਵਿਕਾਸ ਦੇ ਲਈ ਕੁਝ ਫੰਡ ਮੁਹੱਈਆ ਹੋਣੇ ਜ਼ਰੂਰੀ ਹੈ ਤਾਂ ਕਿ ਪਿੰਡ ਦਾ ਪ੍ਰੋਪਰ ਵਿਕਾਸ ਹੋ ਸਕੇ। ਮੈਡਮ, ਤੁਸੀਂ ਕੀ ਕਹੋਗੇ ਪੂਰੇ ਇਸ ਦੇਖੋ ਕਿ ਤੁਸੀਂ ਪਿੰਡ ਦੇ ਵਸਨੀਕ ਹੋ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਜ਼ਿਹਨ 'ਚ ਕੋਈ ਇੱਦਾਂ ਦੀ ਚੀਜ਼ ਹੈ ਵੀ ਜਿਹੜੀ ਪਿੰਡ 'ਚ ਹੋਣੀ ਚਾਹੀਦੀ ਹੈ, ਜਾਂ ਜਿੱਦਾਂ ਨੌਜਵਾਨਾਂ ਲਈ ਪਲੇ ਗਰਾਊਂਡ ਦੀ ਗੱਲ ਕੀਤੀ ਹੈ, ਲੇਡੀਜ਼ ਲਈ, ਲੜਕੀਆਂ ਲਈ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਕਿ ਪਿੰਡ ਤੁਹਾਡੇ 'ਚ ਕੀ ਕਮੀ ਹੈ ਅੱਜ ਵੀ ਤੁਸੀਂ ਦੇਖੀ ਹੈ ਪਿੰਡ 'ਚ ਰਹਿਣ ਵਸਨੀਕ ਹੋਣ ਦੇ ਨਾਤੇ?
ਹਾਂਜੀ ਸਰ, ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ, ਜਿੱਦਾਂ ਪਲੇਗਰਾਊਂਡ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਜਿੱਦਾਂ ਛੋਟੇ ਬੱਚੇ ਆ, ਘਰਾਂ ਦੇ ਵਿੱਚ ਮੋਬਾਇਲ ਲੈ ਕੇ ਬੈਠੇ ਰਹਿੰਦੇ ਆ, ਉਹਨਾਂ ਤੋਂ ਛੁਟਕਾਰਾ ਅਸੀਂ ਦਵਾ ਸਕਦੇ ਹਾਂ। ਜਦੋਂ ਬੱਚੇ ਖੇਡਣ ਜਾਣਗੇ, ਉਹਨਾਂ ਦਾ ਧਿਆਨ ਹੋਰ ਪਾਸੇ ਹੋਊਗਾ, ਥੋੜ੍ਹਾ ਜਿਹਾ ਖੇਡਾਂ ਵੱਲ ਧਿਆਨ ਹੋਊਗਾ। ਅਤੇ ਬਾਕੀ ਰਹੀ ਆ, ਸਾਡੇ ਪਿੰਡ ਦੇ ਵਿੱਚ ਜਿੰਮ ਨਹੀਂ ਹੈਗੀ ਸਰ। ਜਿੰਮ ਬਹੁਤ ਜ਼ਰੂਰੀ ਆ ਸਾਨੂੰ, ਹਰਿਆਣੇ ਜਾਂ ਹੁਸ਼ਿਆਰਪੁਰ ਜਾਣਾ ਪੈਂਦਾ ਬੱਚਿਆਂ ਨੂੰ। ਅਤੇ ਦੂਜੀ ਗੱਲ ਇਹ ਆ ਕਿ ਚਲੋ ਜਿਹੜੇ ਕੁੜੀਆਂ ਹੈਗੀਆਂ ਆ, ਕੁੜੀਆਂ ਨੂੰ ਸਿਲਾਈ ਸਿੱਖਣ ਵਾਸਤੇ ਦੂਸਰੇ ਪਿੰਡਾਂ ਦੇ ਵਿੱਚ ਜਾਣਾ ਪੈਂਦਾ, ਅਤੇ ਉਹਦੇ ਕਰਕੇ ਜੇ ਸਾਡੇ ਪਿੰਡ ਦੇ ਵਿੱਚ ਸਿਲਾਈ ਸੈਂਟਰ ਬਣਿਆ ਜਾਵੇ ਤਾਂ ਬਹੁਤ ਵਧੀਆ ਗੱਲ ਆ ਸਰ।
ਸੋ ਬਿਲਕੁਲ ਜਿੱਦਾਂ ਮੈਡਮ ਨੇ ਵੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਇੱਥੇ ਬੱਚਿਆਂ ਦੇ ਲਈ ਹੱਬ ਹੋਣਾ ਚਾਹੀਦਾ, ਚਾਹੇ ਉਹ ਇੱਕ ਖੇਡ ਦਾ ਮੈਦਾਨ ਕਿਉਂ ਨਾ ਹੋਵੇ, ਚਾਹੇ ਉਹ ਕੋਈ ਸਿਲਾਈ ਸੈਂਟਰ ਕਿਉਂ ਨਾ ਹੋਵੇ, ਉਸ 'ਤੇ ਨਾਲ ਹੀ ਅਸੀਂ ਪਿੰਡ ਦੇ ਕੁਝ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ। ਸਾਡੇ ਨਾਲ ਇੱਕ ਬਜ਼ੁਰਗ ਮਾਤਾ ਜੀ ਨੂੰ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਕਹੋਗੇ, ਜਿਸ ਤਰ੍ਹਾਂ ਤੁਸੀਂ ਵਿਆਹੇ ਆਏ ਸੀਗੇ ਉਸ ਵੇਲੇ ਪਿੰਡ ਦਾ ਮਾਹੌਲ ਕੀ ਸੀ ਤੇ ਅੱਜ ਮਾਹੌਲ ਕਿਹੋ ਜਿਹਾ ਲੱਗਦਾ ਤੁਹਾਨੂੰ?
ਉਦੋਂ ਤਾਂ ਬਹੁਤ ਮਾਹੌਲ, ਕੱਚੀਆਂ ਸੀ ਸੜਕਾਂ, ਹੁਣ ਵਧੀਆ ਬਣ ਗਈਆਂ ਆ। ਪਾਣੀ ਬਹੁਤ ਚੌਂਕ ਆਲਾ ਖੜਾ ਰਹਿੰਦਾ ਸੀ ਅੱਗੇ ਤਾਂ, ਬਹੁਤ ਔਖਾ ਸੀ ਲੰਘਣਾ, ਹੁਣ ਤਾਂ ਵਧੀਆ ਆ।
ਨਹੀਂ, ਪਹਿਲਾਂ ਇਦਾਂ ਲੱਗਾ ਵੀ ਘਰਦਿਆਂ ਨੇ ਕਿੱਥੇ ਵਿਆਹ ਤਾ?
ਲੱਗਦਾ ਹੀ ਸੀਗਾ, ਇੱਦਾਂ ਹੀ ਲੱਗਦਾ ਸੀ, ਬਹੁਤ ਔਖਾ ਸੀ ਪਹਿਲੇ। ਸਾਡਾ ਘਰ ਵੀ ਉੱਧਰ ਪਾਣੀ ਦੇ ਕੰਢੇ ਆ, ਛੱਪੜ ਆ, ਚੋ ਆ, ਪਾਣੀ 'ਚ ਸਾਰੇ ਪਿੰਡ ਦਾ ਉੱਥੋਂ ਦੀ ਲੰਘਦਾ, ਉੱਧਰ ਦੀ ਬਹੁਤ ਔਖਾ ਆ ਸਾਰਿਆਂ ਨੂੰ।
ਤੁਸੀਂ ਇੱਕ ਲੰਮਾ ਸਮਾਂ ਪਿੰਡ 'ਚ ਗੁਜ਼ਾਰਿਆ ਹੈ, ਤੁਹਾਨੂੰ ਲੱਗਦਾ ਵੀ ਤੁਹਾਨੂੰ ਕੀ ਕਮੀ ਲੱਗੀ ਹੈ ਵੀ ਆ ਸਾਡੇ ਪਿੰਡ 'ਚ ਆਹ ਚੀਜ਼ ਹੋਣੀ ਚਾਹੀਦੀ ਹੈ ਜਿਹੜੀ?
ਨਹੀਂ, ਹੁਣ ਸਾਡਾ ਪਿੰਡ ਵਧੀਆ ਬਣ ਗਿਆ ਕੁਛ ਵੀ, ਸਿਵਿਆਂ ਦਾ ਕੰਮ ਜ਼ਰੂਰੀ ਆ। ਬਾਕੀ ਹੋਰ ਸਾਡੇ ਨਾ ਕੋਈ ਹਸਪਤਾਲ, ਨਾ ਕੋਈ ਹੋਰ ਕੋਈ ਆ ਪਿੰਡ 'ਚ ਸਹੂਲਤ, ਜਦੋਂ ਸਾਨੂੰ ਦੂਰ ਦੂਰ ਜਾਣਾ ਪੈਂਦਾ।
ਸੋ ਬਿਲ ਸੋ ਬਿਲਕੁਲ ਜਿਸ ਤਰ੍ਹਾਂ ਅਸੀਂ ਮੈਡਮ ਅਸੀਂ ਮੈਂ ਬਜ਼ੁਰਗਾਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਹੈ ਕਿਤੇ ਨਾ ਕਿਤੇ, ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਗੱਲ ਕੀਤੀ ਹੈ ਕਿ ਜਿਹੜੇ ਜਿਸ ਵੇਲੇ ਉਹ ਵਿਆਹੇ ਆਏ ਸੀ ਉਸ ਵੇਲੇ ਪਿੰਡ ਦੇ ਜਿਹੜਾ ਮਾਹੌਲ ਸੀ ਉਹ ਦੇ ਹਾਲਾਤ ਕੁਝ ਖਸਤਾ ਸਨ, ਲੇਕਿਨ ਹੁਣ ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਸਮੇਂ ਦੀ ਨਜ਼ਾਕਤ ਕਹੀਏ ਜਾਂ ਫਿਰ ਬਦਲਦਾ ਮਾਹੌਲ ਕਹੀਏ, ਇਸ ਵੇਲੇ ਪਿੰਡਾਂ ਦੇ ਹਾਲਾਤ ਅੱਗੇ ਨਾਲੋਂ ਕਾਫੀ ਬਿਹਤਰ ਨੇ। ਅਸੀਂ ਕੁਝ ਨੌਜਵਾਨਾਂ ਨਾਲ ਗੱਲ ਕਰਾਂਗੇ, ਉਹਨਾਂ ਦਾ ਇਸ ਬਾਬਤ ਕੀ ਕਹਿਣਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਨੌਜਵਾਨ ਵੀ ਅੱਜ ਕੱਲ੍ਹ ਪਿੰਡਾਂ ਦੀ ਡਿਵੈਲਪਮੈਂਟ ਦੇ ਵਿੱਚ, ਪਿੰਡਾਂ ਦੇ ਯੋਗਦਾਨ ਵਿੱਚ ਆਪਣਾ ਬਰਾਬਰ ਯੋਗਦਾਨ ਪਾਉਂਦੇ ਨੇ। ਭਾਈ ਸਾਹਿਬ, ਕੀ ਕਹੋਗੇ, ਤੁਹਾਨੂੰ ਕੀ ਲੱਗਦਾ ਵੀ ਨੌਜਵਾਨਾਂ ਲਈ ਇੱਥੇ ਸਪੈਸ਼ਲ ਤੌਰ 'ਤੇ ਕੀ ਹੋਣਾ ਚਾਹੀਦਾ, ਜਾਂ ਤੁਹਾਨੂੰ ਲੱਗਦਾ ਵੀ ਅਜੇ ਵੀ ਪਿੰਡ 'ਚ ਕੁਝ ਕਮੀ ਹੈਗੀ ਜਿਹੜੇ 'ਤੇ ਸਾਨੂੰ ਕੁਝ ਕਰਨ ਦੀ ਲੋੜ ਹੈਗੀ ਹੈ?
ਹਾਂਜੀ ਭਾਅ ਜੀ, ਜਿੱਦਾਂ ਕਿ ਸਾਡੇ ਪਿੰਡ ਦੇ ਵਿੱਚ ਇੱਕ ਤਾਂ ਪਲੇਗਰਾਊਂਡ ਚਾਹੀਦੀ ਆ, ਇੱਕ ਤਾਂ ਜਿੰਮ ਚਾਹੀਦਾ ਹੈ, ਇੱਕ ਸਾਡੇ ਜੋ ਵਾਟਰ ਸਪਲਾਈ ਦੀ ਆ ਉਹ ਜ਼ਿਆਦਾ ਪ੍ਰੋਬਲਮ ਹੈ। ਟਾਈਮ ਟੂ ਟਾਈਮ ਸਾਡੇ ਪਾਣੀ ਆਉਂਦਾ। ਸਾਡੇ ਕੀ ਪਿੰਡ ਦੀ ਜ਼ਮੀਨ ਹੋ ਕੇ ਵੀ ਸਾਨੂੰ ਟਾਈਮ ਟੂ ਟਾਈਮ ਪਾਣੀ ਮਿਲੇਗਾ, ਇਹ ਸਾਡੇ ਲਈ ਸਹੀ ਨਹੀਂ ਹੈ। ਇੱਕ ਨੰਬਰ ਦੋ 'ਤੇ ਅਤੇ ਸਾਡੇ ਜੋ ਲਿੰਕ ਰੋਡ ਨੇ ਉਹ ਸਹੀ ਨਹੀਂ ਬਣਾਏ ਹੋਏ। ਇਹ ਥੋੜ੍ਹਾ ਕਿ ਗੌਰਮੈਂਟ ਨੂੰ ਵੀ ਚਾਹੀਦਾ ਹੈ ਕਿ ਸਾਡੇ ਜੋ ਲਿੰਕ ਰੋਡ ਹੈ ਉਹਨਾਂ ਨੂੰ ਠੀਕ ਕੀਤਾ ਜਾਵੇ। ਸਾਡੇ ਇੱਕ ਜੋ ਕਿ ਆਉਣ ਜਾਣ ਦੇ ਲਈ ਕਿ ਬੱਸ ਦੀ ਸਹੂਲਤ ਨਹੀਂ ਹੈ, ਕਿ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਆ ਰਹੀ ਹੈ ਸਾਡੇ ਬਹੁਤ ਸਾਰੇ ਮਤਲਬ ਪਿੰਡਾਂ ਵਾਲਿਆਂ ਨੂੰ ਵੀ ਅਤੇ ਸਾਡੇ ਪਿੰਡ ਦੇ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਭਾਅ ਜੀ।
ਸੋ ਬਿਲਕੁਲ ਜਿਸ ਤਰ੍ਹਾਂ ਭਾਈ ਸਾਹਿਬ ਗੱਲ ਕੀਤੀ ਕਿ ਪਿੰਡ ਦੇ ਖਾਸ ਕਰਕੇ ਜਿਹੜਾ ਜੇ ਪਾਣੀ ਦੀ ਨਿਕਾਸੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਪਿੰਡ ਦੇ ਲਈ ਆਵਾਜਾਈ ਦਾ ਜੋ ਸਾਧਨ ਆ ਉਹਦੇ 'ਚ ਜ਼ਰੂਰ ਕੁਛ ਨਾ ਕੁਛ ਪ੍ਰੋਬਲਮ, ਹਾਲਾਂਕਿ ਉਹਨਾਂ ਨੇ ਰੋਡ ਦਾ ਜ਼ਰੂਰ ਹਵਾਲੇ ਦਿੱਤਾ। ਭਾਈ ਸਾਹਿਬ, ਤੁਸੀਂ ਕੀ ਦੇਖਦੇ ਹੋ ਕਿ ਤੁਸੀਂ ਆਮ ਤੌਰ ਦੇਖਿਆ ਹੈਗਾ ਕਿ ਤੁਸੀਂ ਵੀ ਪਿੰਡਾਂ 'ਚ ਵਿਚਰਦੇ ਹੋਵੋਗੇ, ਤੁਹਾਨੂੰ ਲੱਗਦਾ ਵੀ ਬਹੁਤ ਸਾਰੇ ਪਿੰਡ ਪੰਜਾਬ ਦੇ ਹੈਗੇ ਆ ਜਿਹੜੇ ਅੱਜ ਵੀ ਬਹੁਤ ਵਧੀਆ ਸਟੇਜ 'ਤੇ ਹੈਗੇ, ਬਹੁਤ ਵਧੀਆ ਡਿਵੈਲਪ ਹੈਗੇ, ਲੇਕਿਨ ਕਿਤੇ ਨਾ ਕਿਤੇ ਉਹ ਕਮੀ ਸਾਨੂੰ ਆਪਣੇ ਪਿੰਡ 'ਚ ਜ਼ਰੂਰ ਖਿਲਦੀ ਹੈ। ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦੀਆਂ ਸਹੂਲਤਾਂ ਤੁਹਾਨੂੰ ਪਿੰਡ 'ਚ ਅੱਜ ਵੀ ਨਹੀਂ ਆਈਆਂ?
ਦੇਖੋ, ਸਾਨੂੰ ਪਿੰਡ ਵਿੱਚ ਕੋਈ ਸਹੂਲਤ ਨਹੀਂ ਮਿਲੀ। ਹਾਂਜੀ, ਕੋਈ ਵੀ ਜਿਹੜੀ ਵੀ ਸਰਕਾਰ ਆਈ ਆ, ਚਲੋ ਬਾਕੀ ਤਾਂ ਆਮ ਆਦਮੀ ਨੇ ਵਾਅਦੇ ਬੜੇ ਕੀਤੇ ਸਾਡੇ ਨਾਲ ਸੀਗੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ। ਇੱਥੇ ਪਿੰਡ ਵਿੱਚ ਆਏ ਵੀ ਸੀਗੇ ਇਹ ਕੈਬਨਿਟ ਮੰਤਰੀ ਡਾਕਟਰ ਰਣਜੋਤ, ਸਾਨੂੰ ਕਹਿ ਗਏ ਆਹ ਤੁਸੀਂ ਕਿਹੜੇ ਦਿਨ ਪ੍ਰੋਬਲਮਾਂ ਦੱਸੀਆਂ ਸਾਰੀਆਂ, ਕੋਈ ਸਾਨੂੰ ਪ੍ਰੋਬਲਮ ਸਾਡੀ ਕੋਈ ਹੱਲ ਨਹੀਂ ਹੋਈ। ਸੜਕਾਂ ਆਪ ਦੇਖ ਲਓ ਐਨ ਟੁੱਟੀਆਂ ਭੱਜੀਆਂ ਆ।
ਪਰ ਤੁਹਾਨੂੰ ਕਮੀ ਕਿੱਥੇ ਲੱਗਦੀ ਹੈ? ਤੁਹਾਨੂੰ ਤੁਸੀਂ ਪਿੰਡ 'ਚ ਵੀ ਤੁਹਾਨੂੰ ਕੀ ਲੱਗਦਾ ਕਮੀ ਕੀ ਹੈ?
ਸਾਡੇ ਪਿੰਡ ਦਾ ਵਿਕਾਸ ਬਹੁਤ ਘੱਟ ਹੋਇਆ ਜੀ। ਹਾਂ, ਸੀਵਰੇਜ ਪੈਣੇ ਵਾਲਾ ਆ, ਸਾਰਾ ਸੜਕਾਂ 'ਚ ਗੰਦ ਪਿਆ ਪੂਰਾ। ਹਾਂਜੀ, ਇਹਦਾ ਕੋਈ ਹੱਲ ਨਹੀਂ ਹੈਗਾ। ਹਾਂਜੀ,
ਨਹੀਂ, ਉਹੀ ਗੱਲ ਵੀ ਤੁਹਾਨੂੰ ਕਮੀ ਕਿੱਥੇ ਲੱਗਦੀ ਹੈ? ਕੀ ਕਮੀ ਕਿੱਥੇ, ਗੈਪ ਕਿੱਥੇ, ਲੈਪਸ ਕਿੱਥੇ ਰਹਿ ਗਿਆ?
ਗੈਪ ਇਹੀ ਆ ਜੀ, ਜਦੋਂ ਸੀਵਰੇਜ ਸਾਡੇ ਬਣਿਆ ਜਿਹੜਾ ਗੈਪ ਜ਼ਿਆਦਾ ਆ। ਸ- ਨਾਲਾ ਪਿੰਡ ਦਾ ਤਾਂ ਆਪਣੇ ਆਪ ਜਿਹੜੇ ਦੋ ਤਿੰਨ ਘਰ ਗਰੀਬਾਂ ਦੇ ਹੈਗੇ ਆ, ਵਾਅਦੇ ਕਰ ਗਏ ਵੀ ਤੁਹਾਡਾ ਇਹ ਕੰਮ ਕਰਾਂਗੇ, ਕੋਈ ਨਹੀਂ ਵਿਕਾਸ ਹੋਇਆ। ਹਾਂਜੀ।
ਸੋ ਬਿਲਕੁਲ ਜਿਹੜਾ ਭਾਈ ਸਾਹਿਬ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਿਹੜੇ ਕੁਛ ਜਿਹੜੇ ਵਾਅਦੇ, ਕਿਉਂਕਿ ਇਹ ਅਕਸਰ ਦੇਖਿਆ ਕਿ ਜਿਹੜੀ ਸਮੇਂ ਦੀਆਂ ਸਰਕਾਰਾਂ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਲੋਕਾਂ ਨੂੰ ਖੁਸ਼ ਕਰ ਪਾਉਣਾ। ਹਾਲਾਂਕਿ ਉਹਨਾਂ ਦਾ ਵੀ ਕਹਿਣਾ ਵੀ ਕਿਤੇ ਨਾ ਕਿਤੇ ਜਿਹੜੇ ਸਰਕਾਰਾਂ ਵਾਅਦੇ ਕਰਦੀਆਂ ਉਹ ਜ਼ਰੂਰ ਵਫਾ ਹੋਣੀ ਚਾਹੀਦੀ ਤਾਂ ਕਿ ਉਹ ਆਪਣਾ ਪ੍ਰੋਪਰ ਆਪਣੇ ਪਿੰਡ ਦਾ ਵਿਕਾਸ ਕਰ ਸਕਣ, ਆਪਣੇ ਦੁੱਖ ਦਰਦ ਸਰਕਾਰਾਂ ਦਾ ਸਕਣ। ਔਰ ਸਾਡੀ ਵੀ ਇੱਕ ਬੇਨਤੀ ਹੈ ਕਿ ਕਿਤੇ ਨਾ ਕਿਤੇ ਅਸੀਂ ਜਿਸ ਤਰ੍ਹਾਂ ਆਪਣੇ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਜਾਂਦੀ ਹੈ, ਅਸੀਂ ਸਰਕਾਰਾਂ ਦੇ ਦੋਸ਼ ਲਾਉਂਦੇ ਹਾਂ, ਕਿਤੇ ਨਾ ਕਿਤੇ ਸਾਨੂੰ ਖੁਦ ਨੂੰ ਵੀ ਅੱਗੇ ਆਉਣ ਦੀ ਲੋੜ ਆ ਤਾਂ ਕਿ ਅਸੀਂ ਪਿੰਡ ਦੇ ਵਿਕਾਸ 'ਤੇ ਆਪਣਾ ਯੋਗਦਾਨ ਪਾ ਸਕੀਏ। ਕੈਮਰਾਮੈਨ ਪ੍ਰਿੰਸ ਦੇ ਨਾਲ ਸਤਪਾਲ ਰਤਨ, News State Punjab, Hoshiarpur.